ਪਾਰਲੀਮੈਂਟ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਇਹਨਾਂ ਚੋਣਾਂ ਵਿੱਚ ਵੱਖ-ਵੱਖ ਪਾਰਟੀਆਂ ਦੇ ਲੀਡਰ ਵੋਟਰਾਂ ਕੋਲੇ ਜਾਣਗੇ ਤੇ ਹਰ ਲੀਡਰ ਆਪਣੇ ਉੱਤੇ ਭਰੋਸਾ ਕਰਨ ਦੀ ਗੱਲ ਕਰੇਗਾ, ਪਰੰਤੂ ਪਿਛਲੇ ਕੁਝ ਸਮੇਂ ਤੋਂ ਜੋ ਘਟਨਾਵਾਂ ਵਾਪਰ ਰਹੀਆਂ ਨੇ, ਆਪਾਂ ਗੱਲ ਕਰ ਲਈਏ ਕਿ ਜਿਸ ਤਰ੍ਹਾਂ ਲੀਡਰ ਇੱਕ ਦੂਸਰੀ ਪਾਰਟੀ ਦੇ ਵਿੱਚੋਂ ਛੱਡ ਕੇ, ਕਈ ਤਾਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਕਈ ਕਈ ਪਾਰਟੀਆਂ ਬਦਲ ਗਏ। ਇਹ ਤੋਂ ਲੱਗਦਾ ਕਿ ਲੀਡਰਾਂ ਨੂੰ ਆਪ ਜਿਹੜੇ ਵੋਟਰਾਂ ਤੋਂ ਭਰੋਸੇ ਦੀ ਮੰਗ ਕਰਨਗੇ, ਉਹਨਾਂ ਦਾ ਆਪਣੇ ਆਪ ਉੱਤੇ ਵੀ ਭਰੋਸਾ ਨਹੀਂ ਤੇ ਨਾ ਹੀ ਆਪਣੀ ਪਾਰਟੀ ਦੇ ਉੱਤੇ ਭਰੋਸਾ ਹੈ। ਇੱਦਾਂ ਦੀ ਜਿਹੜੀ ਬੇਭਰੋਸਗੀ ਰਾਜਨੀਤੀ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਕਈ ਵਾਰੀ ਲੋਕ ਇਹ ਵੀ ਕਹਿ ਦਿੰਦੇ ਆ ਕਿ ਰਾਜਨੀਤੀ ਇੱਕ ਨਾਟਕ ਹੈ, ਲੀਡਰ ਨਾਟਕ ਦੇ ਪਾਤਰਾਂ ਦੀ ਤਰ੍ਹਾਂ ਨੇ। ਜਿਸ ਤਰ੍ਹਾਂ ਨਾਟਕ ਦੇ ਪਾਤਰ ਆਪਣੇ ਵੱਖ-ਵੱਖ ਰੂਪ ਬਦਲ ਕੇ ਆਪਣੇ ਰੋਲ ਅਦਾ ਕਰਦੇ ਨੇ, ਆਪਣੀ ਭੂਮਿਕਾ ਨਿਭਾਉਂਦੇ ਨੇ, ਉਸੇ ਤਰ੍ਹਾਂ ਰਾਜਨੀਤੀ ਦੇ ਵਿੱਚ ਵੀ ਇਹ ਲੀਡਰ ਅਜਿਹਾ ਕਰਦੇ ਨੇ। ਸੋ ਲੀਡਰਾਂ ਦੇ ਨਾਲ ਦੀ ਨਾਲ ਲੋਕਾਂ ਦੇ ਬਾਰੇ ਵੀ ਕਈ ਵਾਰੀ ਲੋਕੀ ਕਹਿ ਦਿੰਦੇ ਆ ਕਿ ਰਾਜਨੀਤਿਕ ਤੌਰ 'ਤੇ ਜੇ ਅਸੀਂ ਗੱਲ ਕਰੀਏ ਕਿ ਅੱਜ ਦੇ ਸਮੇਂ ਦੇ ਵਿੱਚ ਰਾਜਨੀਤੀ ਬਹੁਤ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਣ ਵਾਲੀ ਸੰਸਥਾ ਬਣ ਚੁੱਕੀ ਹੈ। ਜਿੱਦਾਂ ਪੁਰਾਣੇ ਸਮੇਂ ਦੇ ਵਿੱਚ ਇੱਦਾਂ ਦੀਆਂ ਸਾਡੇ ਕੋਲ ਸਟੱਡੀਜ਼ ਸੀ, ਇਹ ਗੱਲ ਕਹੀ ਜਾਂਦੀ ਸੀ ਕਿ ਆਰਥਿਕਤਾ ਸਮਾਜ ਦੀ ਰੀੜ੍ਹ ਦੀ ਹੱਡੀ ਹੈ। ਕਾਰਲ ਮਾਰਕਸ ਦਾ ਸਾਰਾ ਸਿਧਾਂਤ ਹੀ ਆਰਥਿਕਤਾ ਦੇ ਉੱਤੇ ਟਿਕਿਆ ਹੋਇਆ। ਉਹਨੇ ਭਾਵੇਂ ਰਾਜਨੀਤੀ ਨੂੰ ਓਨਾ ਮਹੱਤਵ ਨਹੀਂ ਦਿੱਤਾ ਸੀ, ਪਰੰਤੂ ਅੱਜ ਦੇ ਸਮੇਂ ਦੇ ਵਿੱਚ ਜਾਪਦਾ ਕਿ ਰਾਜਨੀਤੀ ਸਾਰਾ ਕੁਛ ਕਰ ਰਹੀ ਹੈ ਔਰ ਰਾਜਨੀਤੀ ਦੇ ਮੁਤਾਬਕ ਹੀ ਜੋ ਆਰਥਿਕ ਘਰਾਣੇ ਨੇ ਉਹ ਆਪਣੀ ਭੂਮਿਕਾ ਜਾਂ ਆਪਣੀ ਪਾਰਟੀ ਦੇ ਲਈ ਕਿਸ ਤਰ੍ਹਾਂ ਦੀ ਮਦਦ ਕਰਨੀ, ਉਹਨੂੰ ਕਿਸ ਤਰ੍ਹਾਂ ਚਲਾਉਣਾ, ਇਸ ਪੱਖ ਤੋਂ ਵੀ ਠੀਕ ਲੱਗਦਾ। ਪਰੰਤੂ ਅੱਜ ਦੇ ਸਮੇਂ ਦੇ ਵਿੱਚ ਆਪਾਂ ਇਹ ਦੇਖੀਏ ਕਿ ਇਹਨੂੰ ਤੁਸੀਂ ਰਾਜਨੀਤਿਕ ਨਿਘਾਰ ਕਹੋਗੇ ਜਾਂ ਰਾਜਨੀਤਿਕ ਸਮਝ? ਨਿਘਾਰ ਤਾਂ ਆਪਾਂ ਇਸ ਕਰਕੇ ਕਹਿੰਦੇ ਹਾਂ ਕਿ ਕਿਸੇ ਵੀ ਬੰਦੇ ਦਾ ਜਾਂ ਲੀਡਰ ਦਾ ਜੇਕਰ ਆਪਣੀ ਪਾਰਟੀ ਦੇ ਉੱਤੇ ਭਰੋਸਾ ਨਹੀਂ ਹੈ, ਤਾਂ ਜਿਸ ਪਾਰਟੀ ਦੇ ਵਿੱਚ ਜਾਏਗਾ ਉਹਦੇ ਉੱਪਰ ਕੋਈ ਹੋਰ ਕਿਸ ਤਰ੍ਹਾਂ ਭਰੋਸਾ ਕਰੇਗਾ? ਪੁਰਾਣੇ ਸਮੇਂ ਦੇ ਵਿੱਚ ਰਾਜਨੀਤਿਕ ਆਗੂ ਅਜਿਹਾ ਨਹੀਂ ਕਰਦੇ ਸੀ, ਉਹ ਆਪਣੀ ਪਾਰਟੀ ਦੇ ਨਾਲ ਜੁੜੇ ਹੁੰਦੇ ਸੀ। ਹੁਣ ਕੀ ਹੋ ਗਿਆ? ਕਿਉਂ ਲੀਡਰ ਆਪਣੀ ਪਾਰਟੀ ਨੂੰ ਛੱਡ ਕੇ ਕਿਸੇ ਹੋਰ ਪਾਰਟੀ ਦੇ ਵਿੱਚ ਜਾਂਦੇ ਨੇ? ਇਹ ਗੱਲ ਥੋੜ੍ਹਾ ਗੌਰ ਕਰਨ ਵਾਲੀ ਹੈ, ਸਮਝਣ ਵਾਲੀ ਹੈ। ਇੱਕ ਫਨੋਮਨਾ ਹੋਰ ਹੈ ਕਿ ਹੁਣ ਵੋਟਾਂ ਰਾਜਨੀਤਿਕ ਤੌਰ 'ਤੇ ਜਾਂ ਰਾਜਨੀਤਿਕ ਵਿਚਾਰਧਾਰਾ ਦੇ ਤੌਰ 'ਤੇ ਘੱਟ ਮੰਗੀਆਂ ਜਾਂਦੀਆਂ ਨੇ, ਵਿਅਕਤੀ ਦੇ ਨਾਂ 'ਤੇ, ਵਿਅਕਤੀ ਕੇਂਦਰਿਤ ਹੋ ਗਈਆਂ, ਵਿਅਕਤੀ ਨੂੰ ਮੁੱਖ ਰੱਖ ਕੇ ਵੋਟ ਮੰਗੀ ਜਾਂਦੀ ਹੈ। ਔਰ ਪੁਰਾਣੇ ਸਮੇਂ ਦੇ ਵਿੱਚ ਲੋਕੀ, ਖਾਸ ਕਰਕੇ ਵੋਟਰ ਜਾਂ ਸੂਝਵਾਨ ਵੋਟਰ, ਇਸ ਗੱਲ ਦਾ ਖਿਆਲ ਰੱਖਦੇ ਸੀ ਕਿ ਕਿਹੜੀ ਪਾਰਟੀ ਨੇ ਕਿੱਦਾਂ ਦਾ ਚੋਣ ਮੈਨੀਫੈਸਟੋ ਤਿਆਰ ਕੀਤਾ, ਚੋਣ ਮੈਨੀਫੈਸਟੋ ਦੇ ਮੁਤਾਬਕ ਹੀ ਉਹ ਲੋਕਾਂ ਦੇ ਨਾਲ ਵਾਅਦੇ ਕਰਦੇ ਸੀ।
ਲੋਕ ਇਹ ਵੀ ਸਹੀ ਕਹਿੰਦੇ ਆ ਕਿ ਲੀਡਰ ਚੋਣਾਂ ਦੇ ਮੌਕੇ ਵਾਅਦੇ ਕਰਦੇ ਨੇ, ਔਰ ਇੱਦਾਂ ਦੀ ਵੀ ਗੱਲ ਆ ਕਿ ਚੋਣਾਂ ਦੇ ਮੌਕੇ ਤਾਂ ਲੀਡਰ ਜਿਸ ਤੱਕ ਉਹਨਾਂ ਦਾ ਕੰਮ ਹੈ ਮਜਬੂਰ ਹੋ ਕੇ ਜਾਂ ਨਿਮਾਣੇ ਹੋ ਕੇ ਜਾਂਦੇ ਆ, ਪਰੰਤੂ ਜਦੋਂ ਉਹ ਸੱਤਾ ਦੇ ਉੱਤੇ ਕਾਬਜ਼ ਹੋ ਜਾਂਦੇ ਨੇ ਤਾਂ ਉਹ ਲੋਕਾਂ ਨੂੰ ਭੁੱਲ ਜਾਂਦੇ ਨੇ। ਔਰ ਸੱਤਾ ਦੇ ਉੱਤੇ ਕਾਬਜ਼ ਹੋਣ ਦੇ ਲਈ ਹੁਣ ਲੋਕਾਂ ਦੇ ਵਿੱਚ ਕੰਮ ਕਰਨ ਦੇ ਨਾਲ ਲੋਕਾਂ ਦੀਆਂ, ਲੀਡਰਾਂ ਦੀਆਂ ਗਿਣਤੀਆਂ ਮਿਣਤੀਆਂ, ਜਿਹਨੂੰ ਆਪਾਂ ਕੈਲਕੂਲੇਸ਼ਨ ਕਹਿੰਦੇ ਹਾਂ, ਉਹ ਕੈਲਕੂਲੇਟ ਕਰਦੇ ਆ ਕਿ ਕਿਹੜੀ ਪਾਰਟੀ ਦੇ ਵਿੱਚ ਮੈਂ ਜਾਵਾਂ ਤੇ ਮੈਨੂੰ ਕੀ ਫਾਇਦਾ ਹੋਏਗਾ। ਜਾਂ ਅੱਜ ਕੱਲ੍ਹ ਤਾਂ ਇੱਦਾਂ ਦੀ ਗੱਲ ਹੋ ਗਈ ਕਿ ਨਾਰਾਜ਼ਗੀ ਬਹੁਤ ਵੱਧ ਗਈ। ਜੇਕਰ ਕਿਸੇ ਨੂੰ ਕੋਈ ਸੀਟ ਨਾ ਮਿਲੇ ਜਾਂ ਸੀਟ ਨਾ ਮਿਲਣ ਦੀ ਸੰਭਾਵਨਾ ਲੱਗੇ ਤਾਂ ਉਹ ਨਾਲ ਦੀ ਨਾਲ ਆਪਣੀ ਪਾਰਟੀ ਦਾ ਪਾਲਾ ਬਦਲ ਲੈਂਦਾ, ਅਤੇ ਜਿਹੜੀ ਪਾਰਟੀ ਵਾਲੇ ਜਿਸ ਪਾਰਟੀ ਦੇ ਵਿੱਚ ਜਾਂਦਾ ਉਹਦੇ ਨਾਲ ਉਹਨੂੰ ਕਈ ਤਰ੍ਹਾਂ ਦੇ ਲੁਭਾਉਣੇ ਵਾਅਦੇ ਵੀ ਕੀਤੇ ਜਾਂਦੇ ਨੇ ਅਤੇ ਉਹਨੂੰ ਯਕੀਨ ਵੀ ਦਿਵਾਇਆ ਜਾਂਦਾ ਕਿ ਤੈਨੂੰ ਟਿਕਟ ਦਿੱਤੀ ਜਾਏਗੀ, ਜਾਂ ਕਈ ਵਾਰੀ ਇੱਦਾਂ ਦੀਆਂ ਗੱਲਾਂ ਵੀ ਲੋਕ ਕਰ ਦਿੰਦੇ ਆ ਕਿ ਤੁਹਾਨੂੰ ਕੋਈ ਵਿੱਤੀ ਮਦਦ ਦਾ ਜਾਂ ਫਾਈਨਾਂਸ ਦੇ ਤੌਰ 'ਤੇ। ਇਹਦੇ ਭਾਵੇਂ ਕਿਸੇ ਕੋਲ ਸਬੂਤ ਨਹੀਂ ਹੁੰਦੇ, ਪਰੰਤੂ ਵੱਖ-ਵੱਖ ਪਾਰਟੀਆਂ ਇੱਕ ਦੂਸਰੇ ਦੇ ਉੱਤੇ ਇੱਦਾਂ ਦੇ ਦੋਸ਼ ਲਗਾਉਂਦੀਆਂ ਨੇ। ਆਪਾਂ ਗੱਲ ਕਰ ਰਹੇ ਸੀ ਕਿ ਰਾਜਨੀਤੀ ਇੱਕ ਨਾਟਕ ਹੈ। ਬਿਲਕੁਲ ਰਾਜਨੀਤਿਕ ਇੱਕ ਨਾਟਕ ਹੈ। ਆਮ ਤੌਰ 'ਤੇ ਜਦੋਂ ਅਸੀਂ ਨਾਟਕ ਦੇਖਦੇ ਹਾਂ ਜਾਂ ਤੁਸੀਂ ਫਿਲਮਾਂ ਦੇਖਦੇ ਹੋ, ਟੀ ਵੀ ਦੇਖਦੇ ਹੋ, ਉੱਥੇ ਵੱਖ-ਵੱਖ ਪਾਤਰ ਆਪਣੀ ਭੂਮਿਕਾ ਨਿਭਾਉਂਦੇ ਨੇ। ਪਰੰਤੂ ਜੇ ਤੁਸੀਂ ਆਗੂਆਂ ਦੀ ਗੱਲ ਕਰੀਏ ਤਾਂ ਆਗੂ ਉਹਨਾਂ ਨਾਟਕ ਦੇ ਪਾਤਰਾਂ ਦੇ ਨਾਲੋਂ, ਜਿਹੜੇ ਅਸੀਂ ਆਮ ਟੀ ਵੀ ਭਾਵੇਂ ਸੀਰੀਅਲ ਦੇ ਵਿੱਚ ਦੇਖ ਲਈਏ ਜਾਂ ਫਿਲਮ ਦੇ ਵਿੱਚ ਦੇਖ ਲਈਏ, ਉਹਨਾਂ ਦੇ ਨਾਲੋਂ ਜਿਹੜੇ ਰਾਜਨੀਤਿਕ ਆਗੂ ਨੇ ਉਹ ਬਹੁਤ ਵਧੀਆ ਭੂਮਿਕਾ ਨਿਭਾਉਂਦੇ ਨੇ। ਆਪਾਂ ਇਹ ਗੱਲ ਕਰੀਏ ਕਿ ਇਹਨਾਂ ਦੇ ਵਿੱਚ ਨਾਟਕਤਾ ਥੋੜ੍ਹੀ ਜ਼ਿਆਦਾ ਹੈ, ਇੰਨੀ ਨਾਟਕਤਾ, ਮਤਲਬ ਆਪਾਂ ਇਹ ਗੱਲ ਕਰੀਏ ਕਿ ਇਹ ਪਤਾ ਹੀ ਨਹੀਂ ਲੱਗਣ ਦਿੰਦੇ। ਔਰ ਜਿਸ ਪਾਰਟੀ ਦੇ ਵਿੱਚ ਹੁੰਦੇ ਨੇ ਪਹਿਲਾਂ ਉਸ ਪਾਰਟੀ ਨੂੰ ਡਿਫੈਂਡ ਕਰਦੇ ਨੇ, ਫਿਰ ਜਿਸ ਪਾਰਟੀ ਦੇ ਵਿੱਚ ਜਾਂਦੇ ਨੇ ਫਿਰ ਉਹ ਦੂਸਰੀ ਪਾਰਟੀ ਨੂੰ। ਆਮ ਤੌਰ 'ਤੇ ਜ ਜਿਸ ਪਾਰਟੀ ਦੇ ਵਿੱਚੋਂ ਜਿਹਨੂੰ ਛੱਡ ਕੇ ਜਾਂਦਾ ਉਹ ਕਹਿੰਦੇ ਕਿ ਇਹ ਬੰਦਾ ਹੁਣ ਥੁੱਕ ਕੇ ਚੱਟ ਗਿਆ, ਜਿਸ ਪਾਰਟੀ ਦੀ ਪਹਿਲਾਂ ਆਲੋਚਨਾ ਕਰਦਾ ਸੀ ਹੁਣ ਇਹ ਉਸ ਪਾਰਟੀ ਦੇ ਵਿੱਚ ਚੱਲ ਗਿਆ। ਇਹਨੂੰ ਆਪਾਂ ਕੀ ਸਮਝੀਏ? ਕੀ ਇਹ ਇੱਦਾਂ ਰਾਜਨੀਤੀ ਦੇ ਵਿੱਚ ਹੋਣਾ ਚਾਹੀਦਾ? ਜਦੋਂ ਆਪਾਂ ਇੱਦਾਂ ਇਹ ਸਿੱਧਾ ਪ੍ਰਸ਼ਨ ਪੁੱਛਾਂਗੇ ਤਾਂ ਤੁਸੀਂ ਕਹੋਗੇ ਕਿ ਨਹੀਂ, ਅਜਿਹਾ ਨਹੀਂ ਹੋਣਾ ਚਾਹੀਦਾ, ਪਰੰਤੂ ਅਜਿਹਾ ਹੋ ਰਿਹਾ ਔਰ ਕਿਉਂ ਹੋ ਰਿਹਾ? ਮਸਲਾ ਇਹ ਹੈ, ਇਹ ਇਸ ਕਰਕੇ ਹੋ ਰਿਹਾ ਕਿਉਂਕਿ ਜਿਹੜਾ ਸਾਡਾ ਹਿਊਮਨ ਕਰੈਕਟਰ ਹੈ ਇਹਦੇ ਵਿੱਚ ਇੰਨੀ ਜ਼ਿਆਦਾ ਤਬਦੀਲੀ ਆ ਗਈ ਪਿਛਲੇ ਕੁਝ ਸਮੇਂ ਦੇ ਵਿੱਚ, ਜਿੱਦਾਂ ਨੂੰ ਜਿਸ ਨੂੰ ਤੁਸੀਂ ਡਿਵੈਲਪਮੈਂਟ ਕਹੋਗੇ ਕਿ ਮਨੁੱਖਤਾ ਦਾ ਵਿਕਾਸ ਹੋਇਆ, ਸਿਵਲਾਈਜੇਸ਼ਨ ਦੀ ਡਿਵੈਲਪਮੈਂਟ ਹੋਈ ਹੈ, ਅਤੇ ਮੈਨੂੰ ਇਹ ਜਾਪਦਾ ਕਿ ਇਹ ਡਿਵੈਲਪਮੈਂਟ ਦੇ ਨਾਲੋਂ ਇੱਕ ਕਿਸਮ ਦਾ ਨਿਘਾਰ ਹੋਇਆ, ਜਿਸ ਨੂੰ ਅਸੀਂ ਐਥੀਕਲ ਡਿਕਲਾਈਨ ਕਹਿੰਦੇ ਹਾਂ, decline of moral ethical values। ਸਾਡੀ ਜਿਹੜੀਆਂ ਨੈਤਿਕਤਾ ਹੈਗੀ ਆ, ਜਿਹੜਾ ਸਾਡਾ ਆਪਣਾ ਕਿਰਦਾਰ ਹੈ।
ਉਹਦੇ ਨਾਲੋਂ ਜਦੋਂ ਅਸੀਂ ਗਿਰਾਂਗੇ ਤਾਂ ਅਜਿਹਾ ਕੁਝ ਹੋਏਗਾ ਕਿ ਕੁਝ ਛੋਟੇ ਲਾਭ ਜਾਂ ਲਾਲਚਾਂ ਦੇ ਤੱਕ। ਗੁਰਬਾਣੀ ਦੇ ਵਿੱਚ ਅਜਿਹੇ ਤਖਤਾਂ ਨੂੰ, ਦੁਨਿਆਵੀ ਤਖਤ ਨੂੰ ਰੁਲਦੇ ਦਿਖਾਇਆ ਗਿਆ ਕਿ ਅਜਿਹੇ ਰਾਜੇ ਜਿਹੜੇ ਰਾਵਣ ਵਰਗੇ ਰਾਜੇ ਸੀ, ਜਿਨ੍ਹਾਂ ਨੂੰ ਇਹ ਲੱਗਦਾ ਸੀਗਾ ਕਿ ਸਾਡਾ ਰਾਜ ਇੱਦਾਂ ਹੀ ਰਹੇਗਾ ਅਤੇ ਸਾਡਾ ਅੰਤ ਨਹੀਂ ਹੋਣਾ, ਉਹ ਵੀ ਚਲੇ ਗਏ, ਵੱਡੇ ਵੱਡੇ ਰਾਜੇ ਚਲੇ ਗਏ। ਪਰੰਤੂ ਅੱਜ ਦੀ ਰਾਜਨੀਤੀ ਦੇ ਵਿੱਚ ਆਪਣੀ ਦਲ ਬਦਲੂ ਕਰਕੇ ਕਿਉਂ ਕੀਤਾ ਜਾਂਦਾ? ਅਸਲ ਦੇ ਵਿੱਚ ਜੇ ਆਪਾਂ ਦੇਖੀਏ, ਜਿਹੜਾ ਸਾਡਾ ਪ੍ਰਬੰਧ ਹੈ, ਭਾਵੇਂ ਉਹ ਬੰਦਾ ਆਮ ਹੈ, ਜਦੋਂ ਉਹ ਇੱਕ ਵਾਰੀ ਵੋਟਾਂ ਲੈ ਜਾਂਦਾ ਫਿਰ ਉਹ ਖਾਸ ਬਣ ਜਾਂਦਾ। ਖਾਸ ਇਸ ਕੇ ਕਰਕੇ ਬਣਦਾ, ਭਾਵੇਂ ਇਹਨੂੰ ਤੁਸੀਂ ਡੈਮੋਕ੍ਰੇਸੀ ਦਾ ਨਾਮ ਦਿਓਗੇ ਕਿ ਆਫੀਸਰ, ਇੰਟੈਲੀਜੈਂਟ ਲੋਕ, ਵੱਖ-ਵੱਖ ਅਦਾਰਿਆਂ ਦੇ ਲੋਕ ਉਸ ਨੇਤਾ ਦੀ ਬਹੁਤ ਜ਼ਿਆਦਾ ਤਾਰੀਫ ਕਰਨ ਲੱਗ ਜਾਂਦੇ ਨੇ ਔਰ ਨਾਲ ਦੀ ਨਾਲ ਉਹਨੂੰ ਇੰਨਾ ਅਮਲਾ ਫੈਲਾ ਮਿਲ ਜਾਂਦਾ ਕਿ ਉਹ ਜੀਵਨ ਦੇ ਵਿੱਚ ਉਹਨੇ ਕਦੇ ਸੋਚਿਆ ਤੱਕ ਨਹੀਂ ਹੁੰਦਾ। ਇਹਦੇ ਲਈ ਫਿਰ ਰਾਜਨੀਤਿਕ ਲੋਕਾਂ ਦੇ, ਜਿੱਦਾਂ ਆਪਾਂ ਗੱਲ ਕਰੀਏ ਕਿ ਕੁਰਸੀ ਬਣਾਈ ਐਸੀ ਹੈ, ਭਾਵੇਂ ਕਿ ਕੁਰਸੀ ਦੀਆਂ ਚਾਰ ਲੱਤਾਂ ਨੇ, ਪਰੰਤੂ ਰਾਜਨੀਤੀ ਦੇ ਵਿੱਚ ਕਹਿੰਦਾ ਕਿ ਰਾਜਨੀਤੀ ਦੀ ਕੁਰਸੀ ਟੇਢੀ ਹੁੰਦੀ ਹੈ, ਇਹ ਨਹੀਂ ਪਤਾ ਕਦੋਂ ਕਿਸੇ ਦੀ ਸੀਟ ਕੱਟੀ ਜਾਵੇ ਅਤੇ ਉਹਦੀ ਕੁਰਸੀ ਡਿੱਗ ਜਾਵੇ। ਔਰ ਇਹ ਕੁਰਸੀ ਨੂੰ ਬਚਾਉਣ ਦੇ ਲਈ, ਆਪਣੀ ਕੁਰਸੀ ਨੂੰ ਬਚਾਉਣ ਦੇ ਲਈ ਰਾਜਨੀਤਿਕ ਲੋਕ ਕੀ ਕੁਝ ਕਰ ਸਕਦੇ ਨੇ, ਇਹ ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਆਮ ਦੇਖ ਰਹੇ ਹੋ। ਮਸਲਾ ਇਹ ਹੈ ਕਿ ਅਸੀਂ ਇਸ ਗੱਲ ਨੂੰ ਸੋਚੀਏ, ਤੁਹਾਡੇ ਰਾਜਨੀਤਿਕ ਤੌਰ 'ਤੇ ਤੁਹਾਨੂੰ ਕੋਈ ਵੀ ਪਾਰਟੀ ਚੰਗੀ ਲੱਗੇ ਜਾਂ ਨਾ ਲੱਗੇ, ਇਹ ਤੁਹਾਡਾ ਨਿੱਜੀ ਮਾਮਲਾ ਹੈ, ਪਰੰਤੂ ਸਾਨੂੰ ਇਸ ਕਿਸਮ ਦਾ ਜਿਹੜਾ ਰਾਜਨੀਤੀ ਦੇ ਵਿੱਚ ਨਿਘਾਰ ਆ ਰਿਹਾ, ਜਿਹੜਾ ਡਿਕਲਾਈਨ ਆਫ ਐਥੀਕਲ ਵੈਲਿਊਸ ਨੇ, ਇਹਦੇ ਬਾਰੇ ਵੋਟਰਾਂ ਨੂੰ ਥੋੜ੍ਹਾ ਸੁਚੇਤ ਹੋਣ ਦੀ ਲੋੜ ਹੈ। ਜੇ ਸਾਡਾ ਵੋਟਰ ਸੁਚੇਤ ਹੋਏਗਾ, ਆਪਣੇ ਵੋਟ ਦਾ ਇਸਤੇਮਾਲ ਕਰੇ, ਸਹੀ ਇਸਤੇਮਾਲ ਕਰੇ, ਸੋਚ ਸਮਝ ਕੇ ਇਸਤੇਮਾਲ ਕਰੇ। ਇਹਦੇ ਬਾਰੇ ਇਲੈਕਸ਼ਨ ਕਮਿਸ਼ਨ ਦੀ ਕੰਪੇਨ ਵੀ ਚੱਲਦੀ ਹੈ, ਪਰੰਤੂ ਜਦੋਂ ਤੱਕ ਅਸੀਂ ਜਾਗਰੂਕ ਨਹੀਂ ਹੋਵਾਂਗੇ, ਜਦੋਂ ਤੱਕ ਅਸੀਂ ਸਿਆਣੇ ਨਹੀਂ ਹੋਵਾਂਗੇ, ਉਦੋਂ ਤੱਕ ਸਾਡੀ ਰਾਜਨੀਤੀ ਦੇ ਵਿੱਚ ਵੀ ਇਹ ਕੁਝ ਚੱਲਦਾ ਰਹੇਗਾ। ਸਿਆਣੇ ਅਸੀਂ ਕਿੱਦਾਂ ਹੋਵਾਂਗੇ? ਜੇ ਅਸੀਂ ਐਜੂਕੇਸ਼ਨ ਦੇ ਨਾਲ ਜੁੜਾਂਗੇ। ਜੇਕਰ ਆਪਾਂ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਤੁਸੀਂ ਐਜੂਕੇਸ਼ਨ ਦੀ ਗੱਲ ਕਰੋ, ਖਾਸ ਕਰਕੇ ਜਿਹੜੇ ਹਾਇਰ ਐਜੂਕੇਸ਼ਨ ਹੈ, ਕਿਉਂਕਿ ਜਿੱਥੋਂ ਤੱਕ ਸਕੂਲ ਐਜੂਕੇਸ਼ਨ ਹੈ ਉਦੋਂ ਤੱਕ ਤਾਂ ਬੱਚੇ ਨੂੰ ਬਹੁਤੀ ਸੋਝੀ ਨਹੀਂ ਹੁੰਦੀ। ਜੇ ਆਪਾਂ ਵੋਟਰ ਦੀ ਗੱਲ ਕਰੀਏ ਕਿ ਅਠਾਰਾਂ ਸਾਲ ਤੋਂ ਬਾਅਦ ਹੀ ਉਹਨੂੰ ਥੋੜ੍ਹੀ ਅਕਲ ਆਉਂਦੀ ਹੈ। ਜਦੋਂ ਤੁਸੀਂ ਅਕਲ ਦੀ ਗੱਲ ਕਰਦੇ ਆ, ਵਿਜ਼ਡਮ ਦੀ ਗੱਲ ਕਰਦੇ ਆ, ਇਹਦੇ ਲਈ ਸਾਡੀ ਉੱਚ ਸਿੱਖਿਆ ਦਾ ਬੜਾ ਇੱਕ ਮੁੱਢਲਾ ਯੋਗਦਾਨ ਹੁੰਦਾ। ਇਸ ਪੱਖ ਤੋਂ ਦੇਖਿਆ ਜਾਵੇ ਕਿ ਪੰਜਾਬ ਦੇ ਵਿੱਚ ਪਿਛਲੇ ਤਕਰੀਬਨ ਲੰਮੇ ਸਮੇਂ ਤੋਂ ਕਾਲਜਾਂ ਦੇ ਵਿੱਚ, ਭਾਵੇਂ ਉਹ ਸਰਕਾਰੀ ਕਾਲਜ ਹੋਣ, ਭਾਵੇਂ ਉਹ ਏਡਡ ਕਾਲਜ ਹੋਣ, ਉਹਨਾਂ ਦੇ ਵਿੱਚ ਅਸਾਮੀਆਂ ਪ੍ਰੋਫੈਸਰਾਂ ਦੀਆਂ, ਅਧਿਆਪਕਾਂ ਦੀਆਂ ਖਾਲੀ ਪਈਆਂ ਨੇ ਔਰ ਜਿੱਥੇ ਅਸਾਮੀਆਂ ਭਰੀਆਂ ਵੀ ਜਾ ਰਹੀਆਂ ਨੇ, ਉੱਥੇ ਕੁਆਲੀਫਾਈਡ ਟੀਚਰ ਨਹੀਂ। ਔਰ ਸਾਡੇ ਆਮ ਲੋਕਾਂ ਦੇ ਵਿੱਚ ਇੱਕ ਨਵਾਂ ਟ੍ਰੈਂਡ ਇਹ ਚੱਲ ਪਿਆ ਕਿ ਨਾਨ ਅਟੈਂਡਿੰਗ ਕਲਾਸਿਸ, ਬਿਨਾਂ ਪੜ੍ਹੇ ਤੋਂ ਵਿਦਿਆਰਥੀ ਪਾਸ ਹੋ ਰਹੇ ਨੇ ਤੇ ਪਾਸ ਕੀਤੇ ਜਾ ਰਹੇ ਨੇ। ਇਹਦੇ ਲਈ ਆਪਾਂ ਇਕੱਲਾ ਰਾਜਨੀਤਿਕ ਡਿਕਲਾਈਨ ਦੀ ਨਹੀਂ ਗੱਲ ਕਰਦੇ, ਇਹ ਸਾਡੇ ਜਿਹੜੀ ਬੁੱਧੀਜੀਵੀ ਵਰਗ ਹੈ ਉਹਦੇ ਵਿੱਚ ਵੀ ਤੁਸੀਂ ਇੱਦਾਂ ਦਾ ਡਿਕਲਾਈਨ ਵੇਖ ਸਕਦੇ ਹੋ। ਇੱਕ ਸਾਡਾ ਮਿਨੀਮਮ ਜਿਹੜੇ ਸਾਡੇ ਸਟੈਂਡਰਡ ਹੋਣੇ ਚਾਹੀਦੇ ਨੇ ਸਾਡੇ ਸਮਾਜਿਕ ਜੀਵਨ ਦੇ, ਸਾਡੇ ਰਾਜਨੀਤਿਕ ਜੀਵਨ ਦੇ, ਸਾਡੇ ਐਜੂਕੇਸ਼ਨਲ ਇੰਸਟੀਚਿਊਸ਼ਨ ਦੇ, ਉਹਨਾਂ ਦੇ ਵਿੱਚ ਨਿਘਾਰ ਆ ਰਿਹਾ। ਇਹਦੇ ਬਾਰੇ ਵੀ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ। ਜਦੋਂ ਅਸੀਂ ਇਹਦੇ ਬਾਰੇ ਸੋਚਾਂਗੇ, ਕੋਈ ਗੱਲ ਕਰਾਂਗੇ, ਲੋਕ ਇਕੱਠੇ ਹੋਣਗੇ, ਤਦ ਹੀ ਕੋਈ ਨਾ ਕੋਈ ਸੁਧਾਰ ਹੋਏਗਾ। ਸੋ ਇਸ ਪੱਖ ਤੋਂ ਵੀ ਸਾਨੂੰ ਕਿ ਸਾਡਾ ਜਿਵੇਂ ਇੱਕ ਪੋਲੀਟੀਕਲ ਸਾਇੰਸ ਦੇ ਵਿੱਚ ਇੱਕ ਟਰਮ ਵਰਤੀ ਜਾਂਦੀ ਹੈ ਕਿ ਪੋਲੀਟੀਕਲ ਕਲਚਰ, ਅੱਜ ਦੇ ਸਮੇਂ ਦੇ ਵਿੱਚ ਕਲਚਰ ਦੇ ਵਿੱਚ ਇੰਨੀ ਚੇਂਜ ਆ ਗਈ ਤੇ ਨਾਲ ਦੀ ਨਾਲ ਪੋਲੀਟੀਕਲ ਕਲਚਰ ਦੇ ਵਿੱਚ ਵੀ ਚੇਂਜ ਆ ਚੁੱਕੀ ਹੈ। ਸੋ ਜਦੋਂ ਤੱਕ ਸਾਡਾ ਇੱਕ ਪੋਲੀਟੀਕਲ ਕਲਚਰ ਡਿਵੈਲਪ ਨਹੀਂ ਹੁੰਦਾ, ਉਦੋਂ ਤੱਕ ਨੇਤਾ ਸਾਡੇ ਨਾਲ ਇੱਦਾਂ ਹੀ ਲੁਕਣ ਮਿੱਟੀ ਕਰਦੇ ਰਹਿਣਗੇ, ਇੱਦਾਂ ਹੀ ਡੱਡੂ ਟਪੂਸੀਆਂ ਲਗਾਉਂਦੇ ਰਹਿਣਗੇ, ਕਿਉਂਕਿ ਉਹਨਾਂ ਨੂੰ ਇਹ ਯਕੀਨ ਹੈ ਕਿ ਲੋਕਾਂ ਨੇ ਵੋਟ ਤਾਂ ਪਾ ਹੀ ਦੇਣੀ ਹੈ। ਸੋ ਵੋਟ ਦੀ ਜਿਹੜੀ ਕੀਮਤ ਲੋਕਾਂ ਨੂੰ ਸਮਝ ਲੈਣੀ ਚਾਹੀਦੀ ਹੈ। ਜਦੋਂ ਤੱਕ ਅਸੀਂ ਇਹਦੀ ਕੀਮਤ ਨਹੀਂ ਸਮਝਾਂਗੇ, ਉਦੋਂ ਤੱਕ ਅਜਿਹਾ ਕੁਝ ਵਾਪਰਦਾ ਰਹੇਗਾ। ਪਰੰਤੂ ਜਿਹੜੇ ਕੁਝ ਰੌਸ਼ਨ ਦਿਮਾਗ ਲੋਕ ਨੇ, ਉਹਨਾਂ ਨੂੰ ਇਕੱਲਾ ਇਹ ਨਹੀਂ ਕਿ ਹੁਣ ਸੱਤਾ ਦੇ ਵਿੱਚ ਕੌਣ ਆਏਗਾ, ਇਹਦੇ ਨਾਲੋਂ ਜ਼ਿਆਦਾ ਇੰਪੋਰਟੈਂਟ ਗੱਲ ਇਹ ਹੈ ਕਿ ਅਸੀਂ ਆਪਣਾ ਜੀਵਨ ਬਸਰ ਕਰਨਾ ਕਿ ਜੇਕਰ ਸਾਡੇ ਜੀਵਨ ਦੇ ਵਿੱਚੋਂ ਸਾਡੀਆਂ ਨੈਤਿਕ ਕਦਰਾਂ ਕੀਮਤਾਂ ਚਲੀਆਂ ਗਈਆਂ ਤਾਂ ਇਸ ਜੀਵਨ ਦੇ ਵਿੱਚ ਹੋਰ ਜ਼ਿਆਦਾ ਨਿਘਾਰ ਆਏਗਾ, ਗਿਰਾਵਟ ਆਏਗੀ ਤੇ ਫਿਰ ਇੱਥੇ ਜੀਵਨ ਜਿਉਣਾ ਵੀ ਮੁਸ਼ਕਲ ਹੋ ਜਾਏਗਾ। ਤੇ ਇਸ ਤੋਂ ਉਲਟ ਜੇਕਰ ਅਸੀਂ ਆਪਣੇ ਜੀਵਨ ਨੂੰ ਸੁਧਾਰਨਾ ਤਾਂ ਸਾਨੂੰ ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ ਗੁਰਬਾਣੀ ਦੀ, ਗੁਰੂ ਪਾਤਸ਼ਾਹ ਦੀ, ਸ਼ਬਦ ਦੀ, ਗੁਰੂ ਨਾਨਕ ਪਾਤਸ਼ਾਹ ਦੀ, ਤੇ ਗੁਰੂ ਨਾਨਕ ਮਹਾਰਾਜ ਨੇ ਤਾਂ ਲੋਕਾਂ ਨੂੰ ਇੱਕ ਉੱਚਾ ਲਿਵਿੰਗ ਸਟੈਂਡਰਡ, ਉੱਚਾ ਲਿਵਿੰਗ ਸਟੈਂਡਰਡ ਦਾ ਮਤਲਬ ਅਸੀਂ ਅੱਜ ਦੇ ਸਮੇਂ ਦੇ ਵਿੱਚ ਇਹ ਸਮਝ ਲਿਆ ਕਿ ਸਾਡੇ ਕੋਲੇ ਵੱਡੀਆਂ ਕੋਠੀਆਂ, ਕਾਰਾਂ ਜਾਂ ਵੱਡੀ ਜਾਇਦਾਦ ਹੋਵੇ, ਇਹ ਉੱਚਾ ਲਿਵਿੰਗ ਸਟੈਂਡਰਡ ਨਹੀਂ ਹੈ। ਉੱਚਾ ਲਿਵਿੰਗ ਸਟੈਂਡਰਡ ਇਹ ਹੈ ਕਿ ਸਾਡਾ ਜੀਵਨ ਸੱਚਾ ਹੋਵੇ, ਸਚਿਆਰ ਬਣਨਾ। ਇਸੇ ਕਰਕੇ ਗੁਰੂ ਮਹਾਰਾਜ ਨੇ ਬਾਣੀ ਦੇ ਵਿੱਚ ਇਹ ਗੱਲ ਕਹੀ ਹੈ ਸਾਨੂੰ ਕਿ ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਇਹ ਕੂੜ ਦੀ ਪੰਡ ਪਾਲ ਕਿਸ ਤਰ੍ਹਾਂ ਟੁੱਟੇ, ਇਹੀ ਮੁੱਖ ਪ੍ਰਸ਼ਨ ਸਾਡੇ ਸਾਹਮਣੇ ਹੈ। ਤੋ ਜੇਕਰ ਅਸੀਂ ਇਸ ਪ੍ਰਸ਼ਨ ਦਾ ਉੱਤਰ ਲੱਭਾਂਗੇ ਤਦ ਹੀ ਅਸੀਂ ਹੋਰ ਵਿਕਾਸ ਕਰਾਂਗੇ, ਤੇ ਵਿਨਾਸ਼ ਨੂੰ ਵਿਕਾਸ ਕਹਿਣਾ ਇਹ ਅੱਜ ਦੇ ਸਮੇਂ ਦੇ ਵਿੱਚ ਇੱਕ ਰਿਵਾਜ ਬਣ ਚੁੱਕਿਆ। ਇਸ ਤੋਂ ਉਲਟ ਲਿਵਿੰਗ ਸਟੈਂਡਰਡ ਜਿਹੜਾ ਸਾਨੂੰ ਗੁਰਬਾਣੀ ਦੇ ਵਿੱਚ ਇੱਕ ਐਥੀਕਲ ਸਟੈਂਡਰਡ ਵਾਲਾ ਜੀਵਨ ਹੈ, ਉਹ ਜਿਉਣ ਦੇ ਲਈ ਸਾਨੂੰ ਗੁਰੂ ਦੇ ਲੜ ਲੱਗਣਾ ਚਾਹੀਦਾ। ਧੰਨਵਾਦ ਜੀ।